ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਆਪਣਾ ਚੈਨਲ ਇੱਥੇ ਤੱਕ ਪਹੁੰਚਿਆ ਹੈ ਤੇ ਅੱਗੇ ਜਾਣਾ ਹੈ। ਕਿਉਂਕਿ ਜੀ ਇਕੱਲੇ ਆਪਾਂ ਕੁਛ ਵੀ ਨਹੀਂ ਕਰ ਸਕਦੇ, ਸਿਰਫ ਬਲੌਗ ਬਣਾ ਸਕਦੇ ਹਾਂ, ਹੈ ਨਾ। ਬਲੌਗ ਬਣਾਉਣ ਤੋਂ ਇਲਾਵਾ ਹੋਰ ਆਪਾਂ ਕੁਛ ਨਹੀਂ ਕਰ ਸਕਦੇ, ਹੈ ਨਾ, ਕਿਉਂਕਿ ਇਹ ਸਾਰਾ ਕੁਛ ਜੋ ਵੀ ਹੋਣਾ ਤੁਹਾਡੀ ਸਾਰਿਆਂ ਦੀ ਸਪੋਰਟ ਸਦਕਾ ਹੋਣਾ। ਇੱਥੇ ਲੱਗੇ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ। ਅੱਜ ਫਤਿਹ ਨੂੰ ਹੈਗੀ ਛੁੱਟੀ, ਕਿਉਂਕਿ ਸੈਟਰਡੇ ਸੰਡੇ ਛੁੱਟੀ ਆ ਗਈ ਫਤਿਹ ਨੂੰ। ਬਸ ਜੀ ਫਿਰ ਛੁੱਟੀ ਵਾਲੇ ਦਿਨ ਮੈਂ ਨਾ ਉਹਨੂੰ ਨਾਲ ਕੰਮ ਨੂੰ ਲਾ ਲੈਂਦੀ ਹੁੰਦੀ ਹਾਂ ਵੀ ਮੇਰੇ ਨਾਲ ਕੰਮ ਕਰਾ, ਨਹੀਂ ਤਾਂ ਚਲੋ ਡੈਡੀ ਜੀ ਨੇ ਵੀ ਨਿਭਾ ਦੇਣੇ ਸੀ, ਪਰ ਇਹਦੇ ਕਰਕੇ ਮੈਨੂੰ ਟਾਈਮ ਵੱਧ ਵੀ ਲੱਗ ਜਾਂਦਾ ਅਤੇ ਇਹਦੇ ਨਾਲ ਫਿਰ ਮੈਨੂੰ ਕਈ ਕੰਮ ਵੱਧ ਵੀ ਜਾਂਦੇ ਨੇ। ਤਾਂ ਕਰਕੇ ਫਿਰ ਮੈਂ ਇਹਨੂੰ ਨਾਲ ਲਾ ਲਿਆ ਸੀ। ਮੈਂ ਕਿਹਾ ਵੀ ਫਤਿਹ ਮੇਰੇ ਨਾਲ ਵੀ ਕੰਮ ਕਰਾ, ਤਾਂ ਕਰਕੇ ਹੁਣ ਇਹ ਲੱਗੇ ਸੀ। ਬਸ ਇਹ ਆ ਜੀ, ਦੇਖੋ ਤੁਸੀਂ ਹੈ ਨਾ ਵੀ ਆਪਾਂ ਜਿਵੇਂ ਆਦਤ ਬਣਾ ਲੈਂਦੇ ਉੱਦਾਂ ਹੀ ਆ। ਹੁਣ ਇਹਨੂੰ ਸਾਨੂੰ ਬੱਚੀ ਨੂੰ ਛੋਟੀ ਨੂੰ ਆਦਤ ਇਹ ਬਣਾਈ ਹੋਈ ਆ ਵੀ ਜਦੋਂ ਇਹਦੇ ਸਿਰ 'ਚ ਪਾਣੀ ਪਾਉਣਾ ਨਾ, ਇਹਨੇ ਦਾ ਸਿਰ ਜਦੋਂ ਨਿਆਣੀ ਸੀ ਉਦੋਂ ਉੱਚਾ ਚੱਕ ਦਿੰਦੇ ਹੁੰਦੇ ਸੀ ਮੂੰਹ ਨੂੰ, ਕਿਉਂਕਿ ਇਹ ਪਾਣੀ ਤੋਂ ਹੀ ਥੋੜ੍ਹੀ ਜਿਹੀ ਘਬਰਾਹਟ ਹੁੰਦੀ ਹੈ ਇਹਨਾਂ ਨੂੰ ਮੂੰਹ 'ਤੇ ਪਵਾਉਣ ਲੱਗਿਆ, ਹੈ ਨਾ, ਵੀ ਜਦ ਨੱਕ 'ਤੇ ਪਾਣੀ ਪੈਂਦਾ ਹੈ ਨਾ। ਬਸ ਹੁਣ ਇਹਨੂੰ ਆਪ ਨੂੰ ਇਹ ਆਦਤ ਆ ਵੀ ਜਿੰਨੀ ਦੇਰ ਮਰਜ਼ੀ ਪਾਣੀ ਪਾ ਦਿਉ, ਬਸ ਇਹਨੇ ਆਪਦੇ ਆਪ ਮੂੰਹ ਉੱਪਰ ਚੱਕ ਲੈਣਾ, ਹੈ ਨਾ। ਇਹੀ ਕੰਮ ਬੱਚਿਆਂ ਦਾ ਵੀ ਆਪਾਂ ਜਿਵੇਂ ਦੀ ਰੂਟੀਨ ਬਣਾ ਲੈਂਦੇ ਹਾਂ, ਕਿਉਂਕਿ ਜੀ ਜੋ ਆਪਣੇ ਘਰ ਦੇ ਕੰਮ ਕਾਰ ਹੈਗੇ ਨੇ ਉਹਨਾਂ ਦੇ ਵਿੱਚ ਹਰ ਇੱਕ ਬੱਚੇ ਨੂੰ ਇਨਵੋਲਵ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਹੋ ਜਾਂਦਾ ਜੀ। ਚਲੋ 10-11 ਸਾਲ ਤੱਕ ਮੈਂ ਵੀ ਜੇ ਐਵੇਂ ਮੈਂ ਕਹਾਂ, ਮੈਂ ਨਾ ਕਦੇ ਪਾਣੀ ਦਾ ਗਲਾਸ ਵੀ ਨਹੀਂ ਸੀ ਮੰਗਿਆ ਫਤਿਹ ਤੋਂ। ਮੈਂ ਕਹਿੰਦੀ ਹੁੰਦੀ ਸੀ ਵੀ ਨਹੀਂ ਇਹ ਬੱਚਾ ਹੈ, ਪਰ 11 ਸਾਲ ਤੋਂ ਬਾਅਦ ਫਿਰ ਇਹਨੂੰ ਕੰਮ ਨੂੰ ਕਹਿਣ ਲੱਗੀ ਹਾਂ, ਹੈ ਨਾ ਵੀ। ਪਰ ਹੁਣ ਇਹਨੂੰ ਇਸ ਦੀ ਏਜ ਦੇ ਅਕੋਰਡਿੰਗ ਮੈਂ ਜੋ ਵੀ ਇਹ ਕੰਮ ਕਰ ਸਕਦਾ ਉਹ ਜ਼ਰੂਰ ਕਰਵਾਉਂਦੀ ਹੁੰਦੀ ਹਾਂ, ਕਿਉਂਕਿ ਜੀ ਜਦੋਂ ਫਿਰ ਜਿਵੇਂ ਹੁਣ ਪਸ਼ੂਆਂ ਦਾ ਹੀ ਲਾ ਲਓ, ਜੇ ਮੈਂ ਕੰਮ ਕਰਦੀ ਹਾਂ, ਹੈ ਨਾ, ਇਹ ਕੰਮ ਇਹ ਤੋਂ ਆਪਾਂ ਨਹੀਂ ਕਰਵਾਵਾਂਗੇ ਤਾਂ ਫਿਰ ਇਹ ਗੱਲ ਪੱਕੀ ਆ ਨਾ ਵੀ ਇਹ ਵੱਡਾ ਹੋ ਕੇ ਵੀ ਨਹੀਂ ਕਰ ਸਕਦਾ ਹੈਗਾ। ਕਿਉਂਕਿ ਬਹੁਤ ਤਰ੍ਹਾਂ ਬਹੁਤ ਬੱਚੇ ਤਾਂ ਇੱਦਾਂ ਦੇ ਵੀ ਹੋ ਜਾਂਦੇ ਨੇ ਜਿਹੜੇ ਪਸ਼ੂਆਂ ਵਾਲੀ ਦੇ ਵਿੱਚ ਜਾਣ ਤੋਂ ਵੀ ਕਤਰਾਉਂਦੇ ਨੇ, ਹੈ ਨਾ, ਵੀ ਜਦੋਂ ਉਹਨਾਂ ਨੇ ਉਹ ਚੀਜ਼ ਕੰਮ ਕੀਤਾ ਹੀ ਨਹੀਂ ਹੈਗਾ ਉਹਨਾਂ ਨੇ, ਹੈ ਨਾ, ਵੀ ਜਿਹੜਾ ਕੰਮ ਬੱਚਾ ਮਤਲਬ ਛੋਟੇ ਹੁੰਦੇ ਤੋਂ ਕਰੂਗਾ ਉਹ ਕੰਮ ਦੇ ਵਿੱਚ ਉਹਦੀ ਆਦਤ ਬਣ ਜਾਂਦੀ ਆ। ਬਸ ਜੀ ਆਪਾਂ ਸਵੇਰ ਦੇ ਕੰਮ ਕਾਰਾਂ ਤੋਂ ਬਾਅਦ ਫਿਰ ਜਿਵੇਂ ਫਿਲਹਾਲ ਤੁਹਾਨੂੰ ਪਤਾ ਹੀ ਹੈ ਨਾ ਵੀ ਜਿਹੜੇ ਘਰ ਦੇ ਕੰਮ ਕਾਰ ਸਾਰੇ ਹੁੰਦੇ ਨੇ ਉਹ ਕੀਤੇ, ਉਹ ਕਰਨ ਤੋਂ ਬਾਅਦ ਫਿਰ ਇਹ ਹੈਗਾ ਸੀ ਦੁਪਹਿਰ ਤੋਂ ਬਾਅਦ ਦਾ। ਦਾਲ ਬਣਾਉਣੀ ਰੱਖੀ ਹੋਈ ਸੀ ਆਪਣੀ ਚੁੱਲ੍ਹੇ 'ਤੇ। ਬਸ ਜੀ ਮੈਂ ਲੱਗੀ ਸੀ ਉਹਦਾ ਤੜਕਾ ਕੱਟਣ, ਨਾਲ ਜਿਹੜੇ ਕੱਪੜੇ ਸੁੱਕੇ ਹੋਏ ਸੀ ਉਹ ਉਤਾਰੇ ਹੋਏ ਸੀਗੇ। ਬਸ ਮੰਮੀ ਕੇ ਲੱਗੇ ਹੋਏ ਸੀਗੇ, ਚਲੋ ਉਹ ਕਹਿੰਦੇ ਮੈਂ ਤੈਅ ਲਗਾਉਂਦੀ ਹਾਂ। ਮੈਂ ਉਨੀ ਦੇਰ ਨੂੰ ਬਸ ਆਪਦਾ ਤੜਕਾ ਕੱਟ ਲਿਆ ਸੀ। ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਤੜਕਾ ਕੱਟ ਲੈਂਦੀ ਹਾਂ ਵੀ, ਕਿਉਂਕਿ ਮੈਨੂੰ ਇਹ ਸੀਗਾ ਵੀ ਦਾਲ ਫਿਰ ਮੈਂ ਨਾ ਬਾਹਰੋਂ ਭਾਂਡੇ ਦੇ ਵਿੱਚੋਂ ਕੱਢ ਕੇ ਲੈ ਜਾਂਦੀ ਹੁੰਦੀ ਹਾਂ ਅੰਦਰ ਨੂੰ, ਵੀ ਅੰਦਰ ਤੜਕਾ ਲਗਾ ਲੈਂਦੀ ਹੁੰਦੀ ਹਾਂ, ਕਿਉਂਕਿ ਜੀ ਇਹ ਹੋ ਜਾਂਦਾ ਵੀ ਬਾਹਰ ਜੇ ਤੜਕਾ ਵਗੈਰਾ ਲਾਉਂਦੇ ਉਹ ਕੰਮ ਵੱਧ ਜਾਂਦਾ ਹੁੰਦਾ। ਉਹਦੇ ਕਰਕੇ ਫਿਰ ਮੈਨੂੰ ਇਹ ਸੌਖਾ ਹੁੰਦਾ ਵੀ ਕੁਛ ਨਾ ਕੁਛ ਇਹ ਹੋ ਜਾਂਦਾ ਵੀ ਕੋਈ ਨਾ ਕੋਈ ਕੰਮ ਹੋਰ ਨਿਕਲ ਆਉਂਦੇ ਨੇ ਬਸ। ਫਿਰ ਜਿਵੇਂ ਹੁਣ ਫਤਿਹ ਦੇ ਪਾਪਾ ਆ ਗਏ ਸੀ ਆਪਦੀ ਡਿਊਟੀ ਤੋਂ, ਉਹਨਾਂ ਦੇ ਡਿਊਟੀ ਤੋਂ ਆਇਆਂ ਤੋਂ ਬਾਅਦ ਫਿਰ ਇਹ ਕਾਫੀ ਦਿਨ ਦਾ ਹੀ ਕੰਮ ਰੁਕਿਆ ਹੋਇਆ ਸੀਗਾ, ਕਿਉਂਕਿ ਜੀ ਮੌਸਮ ਜਿਵੇਂ ਤੁਸੀਂ ਦੇਖਿਆ ਹੀ ਹੈ ਨਾ ਵੀ ਬਹੁਤ ਥਾਵਾਂ 'ਤੇ ਜਾਣੀ ਸਾਡੇ ਏਰੀਏ ਦੇ ਵਿੱਚ ਤਾਂ ਇਵੇਂ ਹੀ ਆ ਵੀ ਬੱਦਲਵਾਈ ਜਿਹੀ ਇੰਨੀ ਪ੍ਰੋਪਰਲੀ ਪੂਰੀ ਐਨ ਕੈੜੀ ਧੁੱਪ ਨਹੀਂ ਨਿਕਲਦੀ ਹੈਗੀ, ਵੀ ਜਿਵੇਂ ਕਿਤੇ ਕਿਤੇ ਜੇ ਮੀਂਹ ਪਈ ਜਾਂਦਾ ਏ, ਵੀ ਹਰ ਇੱਕ ਜਗ੍ਹਾ ਨਹੀਂ ਮੀਂਹ ਪੈਂਦਾ ਹੈਗਾ। ਬਸ ਉਹਦੇ ਕਰਕੇ ਜੀ ਸਰ੍ਹੋਂ ਨੂੰ ਧੁੱਪ ਲਵਾ ਕੇ ਰੱਖਣੀ ਸੀਗੀ ਕਾਫੀ, ਉਹ ਜਦੇ ਤਾਂ ਲਈ ਸੀਗੀ, ਮਤਲਬ ਉਦੋਂ ਦੇ ਇਹੀ ਸੋਚਦੇ ਸੀ ਵੀ ਧੁੱਪ ਸਮਾਰ ਕੇ ਲਵਾ ਕੇ ਫਿਰ ਰੱਖ ਹੋਊਗੀ, ਪਰ ਪਹਿਲਾਂ ਕੁਛ ਲੋਟ ਨਹੀਂ ਲੱਗਿਆ ਹੈਗਾ। ਬਸ ਹੁਣ ਇਹ ਹੋ ਜਾਂਦਾ ਸੀ ਹੁਣ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇੱਦਾਂ ਕਰਦੇ ਹਾਂ ਵੀ ਐਵੇਂ ਹੀ ਢੋਲੀ ਦੇ ਵਿੱਚ ਪਾ ਕੇ ਸਾਂਭ ਦਿੰਦੇ ਹਾਂ, ਫਿਰ ਜਿਸ ਦਿਨ ਧੁੱਪ ਨਿਕਲੂਗੀ ਦੁਬਾਰਾ ਕੱਢ ਕੇ ਫਿਰ ਉਹ ਕਰ ਦਾਂਗੇ। ਵੈਸੇ ਵੀ ਇਹ ਨਾ ਜਿਵੇਂ ਸਰ੍ਹੋਂ ਵਗੈਰਾ ਹੁੰਦਾ ਜਾਂ ਇੱਦਾਂ ਦੀ ਕਈ ਚੀਜ਼ਾਂ ਇਹ ਹੁੰਦੀਆਂ ਨੇ ਵੀ ਜਿਹੜੇ ਮਤਲਬ ਛੇਤੀ ਨਹੀਂ ਵਰਤਦੇ ਹੈਗੇ, ਉਹਨਾਂ ਨੂੰ ਮੈਂ ਉੱਪਰ ਮਾਂਟੀ ਦੇ ਵਿੱਚ ਚਾੜ੍ਹਿਆ ਹੋਇਆ ਹੁੰਦਾ ਜੀ ਇਹ ਚੀਜ਼ਾਂ ਨੂੰ, ਹੈ ਨਾ। ਇਹ ਇਸੇ ਕਰਕੇ ਬਸ ਹੁਣ ਇਹ ਸੀਗਾ ਵੀ ਇਹ ਢੋਲੀ ਨੀਚੇ ਰੱਖ ਲਈ ਸੀਗੀ, ਹੈ ਨਾ। ਤੁਸੀਂ ਵੀ ਕਹੋਗੇ ਵੀ ਥੱਲੇ ਕਿਹੜਾ ਥੋੜ੍ਹੀ ਜਗ੍ਹਾ ਹੁੰਦੀ ਹੈ ਨਾ, ਪਰ ਇਹ ਹੁੰਦਾ ਵੀ ਕਿਉਂਕਿ ਜੀ ਜਿਵੇਂ ਆਪਾਂ ਤੇਲ ਵਗੈਰਾ ਕਢਾ ਲੈਂਦੇ ਹਾਂ ਨਾ, ਵੀ ਛੇਤੀ ਆਪਾਂ ਨਹੀਂ ਵਰਤਦੇ ਹੈਗੇ, ਵੀ ਛੇਤੀ ਲੋੜ ਨਹੀਂ ਪੈਂਦੀ ਹੈਗੀ, ਹੈ ਨਾ, ਵੀ ਦੁਬਾਰਾ ਘਾਣੀ ਕਢਾਉਣ ਦੀ। ਇਸੇ ਕਰਕੇ ਫਿਰ ਥੋੜ੍ਹਾ ਜਿਹਾ ਇਹ ਹੁੰਦਾ ਵੀ ਜਿਹੜੀ ਚੀਜ਼ ਦੀ ਲੋੜ ਘੱਟ ਆ, ਹੈ ਨਾ, ਵੀ ਉਹਨੂੰ ਮੈਂ ਵੈਸੇ ਵੀ ਉਹ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਮਾਂਡੀ ਦੇ ਵਿੱਚ ਸਾਡੇ ਜਗ੍ਹਾ ਖਾਲੀ ਪਈ ਆ। ਬਸ ਜੀ ਸਰ੍ਹੋਂ ਪਵਾ ਗਏ ਸੀਗੇ, ਫਿਰ ਮੈਂ ਇੱਥੇ ਸਰ੍ਹੋਂ ਜਿਵੇਂ ਤੁਹਾਨੂੰ ਪਤਾ ਨਾ ਵੀ ਉਹ ਢੱਕਣ 'ਤੇ ਥੋੜ੍ਹੀ ਜਿਹੀ ਡੁੱਲ ਜਾਂਦੀ ਹੈ, ਫਿਰ ਮੇਰਾ ਉਹ ਨਾ ਜਿਵੇਂ ਪੇਂਟ ਵਾਲਾ ਬਰੱਸ਼ ਹੁੰਦਾ ਵੱਡਾ, ਉਹ ਰੱਖਿਆ ਸੀ, ਉਹਦੇ ਨਾਲ ਫਿਰ ਮੈਨੂੰ ਇਹ ਸੀ ਵੀ ਕਿਉਂਕਿ ਇੱਕ ਤਾਂ ਗਰਮੀ ਆ ਜਾਂਦੀ, ਫਿਰ ਹੱਥਾਂ ਨਾਲ ਲੱਗੀ ਜਾਂਦੀ, ਉਹਦੇ ਕਰਕੇ ਮੈਂ ਬਰੱਸ਼ ਨਾਲ ਵਿੱਚ ਪਾ ਕੇ।
ਮੈਂ ਲੱਗੀ ਸੀ ਜੀ ਦਾਲ ਨੂੰ ਤੜਕਾ ਲਾਉਣ। ਦਾਲ ਨੂੰ ਤੜਕਾ ਲਾਉਣ ਲਈ ਘਿਓ ਤੇਲ ਗਰਮ ਕਰ ਲਿਆ ਮੈਂ। ਤੇਲ ਗਰਮ ਕਰਕੇ ਵਿੱਚ ਪਾ ਲਿਆ ਜੀਰਾ ਥੋੜ੍ਹਾ ਜਿਹਾ, ਅੱਜ ਲਸਣ ਨਹੀਂ ਸੀ ਪਾਇਆ, ਉਹਦੇ ਕਰਕੇ ਫਿਰ ਜੀਰਾ ਭੁੰਨ ਲਿਆ। ਜੀਰਾ ਭੁੰਨ ਕੇ ਪਿਆਜ਼ ਪਾ ਕੇ ਮੈਂ ਕਿਹਾ ਵੀ ਜਦ ਨੂੰ ਪਿਆਜ਼ ਭੁੱਜਦਾ ਹੈ ਨਾ, ਉਦੋਂ ਤੱਕ ਸਵੇਰੇ ਬਣਾਇਆ ਸੀ ਮੈਂ ਪਨੀਰ, ਪਨੀਰ ਬਣਾ ਕੇ ਰੱਖਿਆ ਸੀ। ਉਨੀ ਦੇਰ ਮੈਂ ਕਿਹਾ ਵੀ ਚੱਲ ਉਹ ਕੱਢ ਕੇ ਰੱਖ ਦੂੰ। ਵਚਨ ਦਿੱਤਾ ਹੋਇਆ ਸੀ, ਦੇਖਦੇ ਹਾਂ ਕਿੱਦਾਂ ਦਾ ਬਣਿਆ। ਇੱਕ ਤਾਂ ਜੀ ਗਰਮੀ ਨੇ ਨਾ ਇੰਨੀ ਬੱਸ ਕਰਾਈ ਪਈ ਆ। ਆਇਆ ਵੀ ਕਿਤੇ ਛੁੱਟੀਆਂ ਕੱਟਣ ਚੱਲਦੇ ਆ, ਪਰ ਇਹ ਨਹੀਂ ਹੈਗਾ ਵੀ ਜਿਹੜਾ ਰੋਟੀਆਂ ਬਣਾ ਕੇ ਦਊ ਅਗਲਾ ਗਾਲਾਂ ਕੱਢੂਗਾ। ਮੀਂਹ ਨਹੀਂ ਪੈਂਦਾ ਜੀ, ਉਹਦੇ ਕਰਕੇ ਨਾ ਜ਼ਿਆਦਾ ਦਿੱਕਤ ਹੁੰਦੀ ਹੈ ਇਹ ਚੀਜ਼ ਦੀ। ਇੱਕ ਅੱਧਾ ਮੀਂਹ ਪੈ ਜਾਵੇ ਨਾ, ਫਿਰ ਥੋੜ੍ਹਾ ਮੌਸਮ ਸਹੀ ਹੋ ਜਾਊਗਾ।
ਆਪਣੇ ਲਾਗੇ ਦੀ ਬਾਬਾ ਜੀ ਅਰਦਾਸ ਕਰਕੇ ਹਟੇ ਨੇ, ਉਹਨਾਂ ਦੀ ਆਵਾਜ਼ ਵਿੱਚ ਆਉਂਦੀ ਆ। ਬਾਅਦ ਵਿੱਚ ਮਿਲਦੀ ਆ ਫਿਰ ਤੁਹਾਨੂੰ। ਆਪਣੇ ਜੀ ਨਾ ਗੁਰਦੁਆਰਾ ਸਾਹਿਬ ਬਿਲਕੁਲ ਨਜ਼ਦੀਕ ਆ ਹੋਣ ਕਰਕੇ ਨਾ ਫਿਰ ਵਿੱਚ ਬਾਬਾ ਜੀ ਦੀ ਆਵਾਜ਼ ਆਉਂਦੀ ਹੁੰਦੀ ਆ, ਤਾਂ ਕਰਕੇ ਮੈਂ ਚੁੱਪ ਕਰ ਗਈ ਸੀ। ਮੈਂ ਕਿਹਾ ਵੀ ਚਲੋ ਬਾਅਦ ਵਿੱਚ ਫਿਰ ਉਹ ਕਰਾਂਗੇ। ਉਹ ਮੁੰਡਾ ਦੁੱਧ ਲੈਣ ਆ ਗਿਆ ਸੀ ਜੀ, ਬਸ ਉਹਦੇ ਕਰਕੇ ਫਿਰ ਮੇਰੀ ਡਿਊਟੀ ਸਾਰੇ ਪਾਸੇ ਹੁੰਦੀ ਹੈ ਜੀ। ਉੱਦਾਂ ਹੀ ਰੱਖਿਆ ਹੋਇਆ ਸੀ ਨਾ, ਪਾਉਣਾ ਸੀਗਾ ਮੈਂ ਦੇਖ ਕੇ ਵੀ ਕਿੰਨੇ ਕੁ ਘਰ ਦੀ ਲੋੜ ਹੈਗੀ, ਕਿੰਨਾ ਕੁ ਨਹੀਂ ਚਾਹੀਦਾ ਹੈ ਨਾ। ਉਹਦੇ ਚੱਕਰ 'ਚ ਧਨੀਆ ਪਾਉਣਾ ਭੁੱਲ ਗਈ ਦਾਲ 'ਚ। ਚਲੋ ਦੇਖਦੇ ਹਾਂ, ਥੋੜ੍ਹਾ ਪਾਇਆ ਵਿੱਚ, ਦੇਖਦੇ ਹਾਂ ਜੇ ਸਵਾਦ ਸਹੀ ਰਿਹਾ। ਵੈਸੇ ਐਵੇਂ ਕਦੇ ਪਾਇਆ ਨਹੀਂ ਹੈਗਾ ਮੈਂ, ਤਾਂ ਕਰਕੇ ਮੈਨੂੰ ਇਹ ਸੀ ਵੀ ਸ਼ਾਇਦ ਟੇਸਟ ਨਾ ਹੋ ਜਾਵੇ।
ਬਰੱਸ਼ ਨਾਲ ਵਿੱਚ ਪਾਤੀ ਸੀ ਜੀ। ਫਿਰ ਆਪਾਂ ਲਗਾਇਆ ਦਾਲ ਨੂੰ ਤੜਕਾ, ਜਿਵੇਂ ਮੈਂ ਤੁਹਾਡੇ ਨਾਲ ਦੱਸਿਆ ਹੈ। ਉਸ ਤੋਂ ਬਾਅਦ ਫਿਰ ਜੀ ਆਪਾਂ ਰੋਟੀ ਖਾ ਹਟੇ ਸੀਗੇ ਇੱਥੇ, ਰੋਟੀ ਪਾਣੀ ਖਾ ਕੇ ਹੋ ਗਏ ਸੀਗੇ ਫਰੀ। ਫਿਰ ਹੈਗਾ ਸੀ ਫਤਿਹ ਦਾ ਥੋੜ੍ਹਾ ਜਿਹਾ ਟਿਊਸ਼ਨ ਦਾ, ਸਕੂਲ ਦਾ ਹੋਮਵਰਕ ਸੀਗਾ ਲਰਨਿੰਗ ਵਾਲਾ, ਉਹ ਲੱਗੀ ਹੋਈ ਸੀਗੀ ਕਰਵਾਉਣ, ਕਿਉਂਕਿ ਇਹ ਹੋ ਜਾਂਦਾ ਜੀ ਉਹਨੂੰ ਜਿਵੇਂ ਰਿਟਨ ਵਗੈਰਾ ਉਹ ਆਪਦਾ ਕਰ ਲੈਂਦਾ ਹੁੰਦਾ, ਵੀ ਸੁਣਾਉਣ ਵਾਲਾ ਫਿਰ ਉਹ ਮੈਨੂੰ ਸੁਣਾ ਦਿੰਦਾ ਕੁਛ। ਮੈਂ ਬਸ ਥੋੜ੍ਹੀ ਬਹੁਤੀ ਉਹਦੀ ਇੱਦਾਂ ਹੀ ਰਿਵੀਜ਼ਨ ਲੱਗੀ ਹੋਈ ਸੀਗੀ ਕਰਾਉਣ, ਪਰ ਉੱਥੇ ਬੈਠੇ ਨੂੰ ਨਾ ਏਸੀ ਦੀ ਸਿੱਧੀ ਕੂਲਿੰਗ ਹੁੰਦੀ ਸੀਗੀ ਫੀਲ, ਤਾਂ ਕਰਕੇ ਫਿਰ ਮੈਂ ਥੋੜ੍ਹਾ ਸਵਿੰਗ 'ਤੇ ਕੀਤਾ। ਮੈਂ ਕਿਹਾ ਵੀ ਥੋੜ੍ਹੀ ਜਿਹੀ ਵੀ ਘੱਟ ਕੂਲਿੰਗ ਜਿਹੀ ਫੀਲ ਹੋਵੇ, ਕਿਉਂਕਿ ਜੀ ਸਾਹਮਣੇ ਬੈਠਿਆਂ ਨੂੰ ਫਿਰ ਵੱਧ ਹੋ ਜਾਂਦੀ ਆ। ਇਸ ਵੇਲੇ ਤਾਂ ਐਂ ਹੋ ਜਾਂਦਾ ਜੀ ਮਸਾਂ ਹੈ ਨਾ ਵੀ ਏਸੀ 'ਚ ਬਹਿ ਜਾਂਦਾ ਅਗਲਾ। ਚਲੋ ਦੁਪਹਿਰ ਨੂੰ ਲਗਾ ਲੈਂਦੇ, ਵੈਸੇ ਅਸੀਂ ਘੱਟ ਕਰ ਲਾਉਂਦੇ ਹਾਂ, ਇੰਨੀ ਜ਼ਿਆਦਾ ਨਹੀਂ ਲਾਉਂਦੇ, ਕਿਉਂਕਿ ਇਹ ਹੁੰਦਾ ਵੀ ਜਿਵੇਂ ਦੁਪਹਿਰ ਨੂੰ ਜ਼ਿਆਦਾ ਗਰਮੀ ਹੋ ਜਾਂਦੀ ਹੈ ਨਾ, ਵੀ ਪੱਖੇ ਕੋਲੋਂ ਜਾਣਾ, ਜਾ ਕੇ ਬਾਹਰ ਕੰਮ ਕਾਰ ਕਰਨ ਲੱਗਦੇ ਨਾ, ਫਿਰ ਉਦੋਂ ਥੋੜ੍ਹਾ ਜਿਹਾ ਸੌਖਾ ਲੱਗਦਾ ਏ। ਪਰ ਜੇ ਏਸੀ 'ਚੋਂ ਨਿਕਲ ਕੇ ਜਾ ਕੇ ਕੰਮ ਕਾਰ ਕਰਨੇ ਪੈਂਦੇ ਨੇ ਹੈ ਨਾ, ਫਿਰ ਉਹ ਔਖੇ ਹੋ ਜਾਂਦੇ ਨੇ। ਤਾਂ ਕਰਕੇ ਥੋੜ੍ਹਾ ਜਿਹਾ ਅਵਾਇਡ ਕਰ ਦਈਦਾ ਵੀ ਦੁਪਹਿਰ ਦਾ ਟਾਈਮ ਜੇ ਨਾ ਲਗਾਇਆ ਜਾਵੇ। ਚਲੋ ਇਹ ਹੁੰਦਾ ਵੀ ਜੇ ਲੋੜ ਹੈਗੀ ਤਾਂ ਠੀਕ ਹੈ, ਨਹੀਂ ਨਾ ਸਹੀ, ਹੈ ਨਾ। ਬਸ ਹੁਣ ਮੈਂ ਥੋੜ੍ਹਾ ਜਿਹਾ ਇਸ ਟਾਈਮ ਮੈਨੂੰ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਟਾਈਮ ਫਤਿਹ ਨੂੰ ਦਿੱਤਾ ਜਾਵੇ, ਇਸੇ ਲਈ ਬਸ ਉਹਦੇ ਨਾਲ ਲੱਗੀ ਹੋਈ ਸੀ ਉਹਦੀ ਸਟੱਡੀ ਦੇ ਰਿਲੇਟਿਡ। ਬਸ ਜੀ ਇਹ ਹੈਗੀ ਜੀ ਆਪਣੀ ਬਸ ਨਾਈਟ ਰੂਟੀਨ। ਬਸ ਹੁਣ ਆਪਾਂ ਸਾਰੇ ਕੰਮ ਕਰ ਕਰਕੇ ਫਰੀ ਹਾਂ ਜੀ। ਹੁਣ ਆਪਾਂ ਸਿਰਫ ਜਾਣ ਲੱਗੇ ਗਏ ਸੀਗੇ ਸੌਣ, ਆਪਦੀ ਡਰੈਸ ਵਗੈਰਾ ਚੇਂਜ ਕਰਕੇ। ਹੁਣ ਕਾਫੀ ਦਿਨ ਹੋ ਗਏ ਮੈਂ ਦਵਾਈ ਵੀ ਨਹੀਂ ਸੀ ਲਗਾਈ, ਉਹਦੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚੱਲ ਮੈਂ ਹੁਣ ਵੀ ਦਵਾਈ ਲਗਾ ਕੇ ਫਿਰ ਹੀ ਰੂਮ 'ਚ ਜਾਊਂਗੀ। ਤਾਂ ਕਰਕੇ ਬਸ ਇੱਥੇ ਦਵਾਈ ਲਗਾਉਣ ਲੱਗੀ ਸੀਗੀ, ਕਿਉਂਕਿ ਇਹ ਹੁੰਦਾ ਜੀ ਚਲੋ ਮੈਨੂੰ ਨਾ ਮੈਂ ਰੈਗੂਲਰ ਤਾਂ ਨਹੀਂ ਲਗਾਉਂਦੀ ਹੈਗੀ, ਪਰ ਕਾਫੀ ਦਿਨ ਜਿਵੇਂ ਲੰਘ ਜਾਂਦੇ ਨੇ, ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲੋ ਹਫ਼ਤੇ 'ਚ ਇੱਕ ਵਾਰੀ ਸਹੀ ਚਲੋ ਆਪਦੇ ਆਪ ਨੂੰ ਪਿਆਰ ਕਰਦੇ ਰਹਿਣਾ ਚਾਹੀਦਾ ਹੈ ਨਾ, ਇਹ ਹਰ ਇੱਕ ਬੰਦੇ ਦੀ ਰਿਸਪੋਂਸੀਬਿਲਿਟੀ ਹੈ, ਕਿਉਂਕਿ ਕਿਸੇ ਨੇ ਤੁਹਾਡੇ ਲਈ ਹੋਰ ਬਹੁਤ ਕੁਝ ਕਰਦਾ, ਪਰ ਕੇਅਰ ਆਪਦੀ ਖੁਦ ਨੂੰ ਹੀ ਕਰਨੀ ਪੈਣੀ ਹੈ ਨਾ। ਦੁਨੀਆ ਕੰਮ ਦੇਖਦੀ ਹੈ ਜੀ, ਚੰਮ ਨਹੀਂ ਦੇਖਦੀ, ਪਰ ਆਪਾਂ ਖੁਦ ਨੇ ਚੰਮ ਵੀ ਦੇਖਣਾ ਅਤੇ ਜੇ ਕੰਮ ਕਰਨੇ ਨੇ ਹੈ ਨਾ, ਵੀ ਆਪਦੇ ਆਪ ਨਾਲ ਇੰਨਾ ਕੁ ਤਾਂ ਪਿਆਰ ਹੋਣਾ ਚਾਹੀਦਾ। ਓਕੇ ਜੀ, ਬਾਏ, ਟੇਕ ਕੇਅਰ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ।